ਮੈਂ ਤੁਹਾਨੂੰ ਸੰਤ ਰਾਮ ਉਦਾਸੀ ਦਾ ਇੱਕ ਗੀਤ ਹੈ, ਮੈਂ ਉਹ ਤੁਹਾਡੇ ਨਾਲ ਸਾਂਝਾ ਕਰਦਾ ਕਿ ਉਹ ਕਹਿ ਕੀ ਰਿਹਾ ਵੀ ਮੈਂ ਇੱਥੇ ਕਿਉਂ ਹਾਂ। ਜਿਹੜੇ ਬੰਦਿਆਂ ਨੂੰ ਇਹ ਲੱਗਦਾ ਵੀ ਇਹ ਕੋਈ ਪਿੰਡਾਂ ਦੀ ਗੱਲ ਦਾ ਮਤਲਬ ਜੱਟਾਂ ਦੀ ਗੱਲ ਹੈ ਤੇ ਜੱਟਾਂ ਦੀ ਗੱਲ ਦਾ ਮਤਲਬ ਜੱਟਵਾਦ ਹੁੰਦਾ ਹੈ, ਉਹਦੇ ਵਿੱਚ ਵੀ ਆਪਾਂ ਦੇਖ ਲਈਏ ਤੇ ਇਹ ਇੱਕ ਬੜਾ ਰੋਮਾਂਟਿਕ ਜਿਹਾ ਕੋਈ ਕੰਮ ਹੈ। ਤੇ ਸੰਤ ਰਾਮ ਉਦਾਸੀ ਨੂੰ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਉਹ ਕਿਸ ਤਬਕੇ ਦੇ ਵਿੱਚੋਂ ਸਨ ਔਰ ਉਹਨਾਂ ਦਾ ਤਬਕਾ ਸਾਰੀ ਮਨੁੱਖਤਾ ਹੈ। ਉਹ ਕੀ ਕਹਿ ਰਿਹਾ ਹੈ? ਸੰਤ ਰਾਮ ਉਦਾਸੀ ਦਾ ਪਿੰਡ ਫਿਰ ਹੁਣ ਕਿਹੋ ਜਿਹਾ? ਉਹਨੂੰ ਜਦੋਂ ਇੰਗਲੈਂਡ ਗਏ ਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਆਖਿਆ ਕਿ ਤੁਸੀਂ ਇੱਥੇ ਰਹਿ ਜਾਓ, ਅਸੀਂ ਤੁਹਾਨੂੰ ਇੱਥੇ ਰੱਖ ਲੈਂਦੇ ਹਾਂ ਤੇ ਤੁਹਾਡਾ ਸਾਰਾ ਕਾਗਜ਼ੀ ਕਾਰਵਾਈ ਕਰਕੇ ਤੁਸੀਂ ਯੂਕੇ ਦੀ ਸਿਟੀਜ਼ਨਸ਼ਿਪ ਇੱਥੇ ਲਓ ਤੇ ਸੌਖੇ ਹੋ ਜਾਓਗੇ, ਉੱਥੇ ਕੋਈ ਹੈ ਨਹੀਂ ਗਾ ਗੁਜ਼ਾਰਾ। ਸੰਤ ਰਾਮ ਉਦਾਸੀ ਇੱਥੇ ਮੁੜਦਾ, ਉਹਨਾਂ ਦੀ ਗੱਲ ਨਹੀਂ ਮੰਨਦਾ ਤੇ ਇੱਕ ਗੀਤ ਲਿਖਦਾ ਉਹ ਵਿਦੇਸ਼ੀ ਹਵਾਵਾਂ ਦੇ ਨਾਂ, ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜ਼ਰਾ ਇਹਦੇ ਤੇ ਗੌਰ ਕਰੀਏ। ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼, ਕਰੇ ਜੋਦੜੀ ਨੀ ਇੱਕ ਦਰਵੇਸ਼। ਮੈਂ ਤਾਂ ਜੀ ਹਾਂ ਇੱਕ ਨਰਕਾਂ ਦੇ ਹਾਣ ਦਾ, ਮੈਂ ਨਹੀਂ ਸੁਰਗਾਂ ਦੇ ਸੁੱਖਾਂ ਨੂੰ ਸਿਆਣਦਾ। ਮੈਂ ਤਾਂ ਜੀ ਹਾਂ ਇੱਕ ਨਰਕਾਂ ਦੇ ਹਾਣ ਦਾ, ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼। ਹੁਣ ਅੱਗੇ ਜਿਹੜੀ ਉਹ ਕਹਿੰਦੇ, ਹੁਣ ਵਾਰਿਸ ਸ਼ਾਹ ਦੇ ਨਾਲ ਉਸ ਜ਼ਮੀਨ ਦੇ ਉੱਤੇ ਗੱਲ ਕਹਿ ਰਹੇ ਆ, ਸਾਡੇ ਬੇਲੇ ਨੂੰ ਤੂੰ ਐਵੇਂ ਨਾ ਪਛਾੜ ਨੀ। ਇਹ ਆ ਵਾਰਿਸ ਸ਼ਾਹੀ ਜ਼ਮੀਨ, ਜਿਹੜੇ ਬੇਲੇ 'ਚ ਹੀਰ ਤੇ ਰਾਂਝਾ ਮਿਲਦੇ ਨੇ, ਜਿਹੜਾ ਚਨਾਹ ਦੇ ਕੰਢੇ ਤੇ ਆ, ਉਹਨਾਂ ਨੇ ਰੱਖ ਦਿੱਤਾ ਕਿ ਇਹ ਉਹ ਇੱਕ ਆਈਡੀਅਲ ਪਲੇਸ ਹੈ। ਸਾਡੇ ਬੇਲੇ ਨੂੰ ਤੂੰ ਐਵੇਂ ਨਾ ਪਛਾੜ ਨੀ, ਸਾਡੇ ਸਿਰਾਂ ਦੇ ਦੁਆਲੇ ਗੱਡੀ ਵਾੜ ਨੀ। ਉਹਨੂੰ ਇਹ ਵੀ ਪਤਾ ਹੈ ਕਿ ਇੱਥੇ ਕੋਈ ਰਹਿਣਾ ਕੋਈ ਸੁੱਖ ਦੀ ਗੱਲ, ਕੋਈ ਯੂਟੋਪੀਆ ਨਹੀਂ ਹੈ ਇਹ। ਇੱਥੇ ਵਾੜ ਗੱਡੀ ਹੋਈ ਹੈ ਸਾਡੇ ਸਿਰਾਂ ਦੇ ਦੁਆਲੇ, ਪਰ ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼। ਇਹ ਜਿਹੜਾ ਅਸੀਂ ਮਾੜੀ ਜਿਹੀ ਗੱਲ ਦੇ ਉੱਤੇ ਸ਼ਹਿਰ ਨੂੰ ਭੱਜ ਲੈਂਦੇ ਹਾਂ, ਪਿੰਡ 'ਚ ਰਹਿਣ 'ਚ ਕੀ ਪਿਆ ਹੈ, ਫਿਰ ਉਹ ਅਲਟੀਮੇਟਲੀ ਕੀ, ਪੰਜਾਬ 'ਚ ਰਹਿਣ 'ਚ ਕੀ ਪਿਆ ਹੈ, ਫਿਰ ਉਹ ਇਹ ਬਣਿਆ ਇੱਥੇ ਰਹਿਣ 'ਚ ਕੀ ਪਿਆ ਹੈ। ਤੇ ਜਿੱਥੇ ਪਿਆ ਹੈ ਤੇ ਉੱਥੇ ਜੋ ਨਸਲਵਾਦ ਹੈ, ਜੋ ਉੱਥੇ ਬੁਰਾ ਹਾਲ ਹੈ। ਮੈਂ ਚੰਗੇ ਭਲੇ ਸਾਡੇ ਇੱਥੋਂ ਦੇ ਲੈਫਟ ਵਿੰਗ ਬੰਦੇ, ਉਹ ਮੇਰੇ ਨਾਲ ਕਰਨ ਇੱਕ ਗੱਲਾਂ ਉੱਥੇ ਜੀ, ਸਾਡੇ ਪ੍ਰੋਫੈਸਰ ਕਾਫੀ ਪਹੁੰਚੇ ਹੋਏ ਨੇ ਅਮਰੀਕਾ, ਕੈਨੇਡਾ, ਤੇ ਉਹ ਬੈਠੇ ਮੈਨੂੰ ਆਏ ਇੰਡੀਆ 'ਚ ਜਾਤ ਪਾਤ ਆ। ਮੈਂ ਕਿਹਾ ਯਾਰ ਤੁਸੀਂ ਡੋਨਲਡ ਟਰੰਪ ਦੇ ਦੌਰ ਦੇ ਬੰਦੇ ਹੋ, ਤੁਸੀਂ ਕੀ ਕਰੀ ਜਾਂਦੇ ਹੋ? ਮਤਲਬ ਤੁਸੀਂ ਸਾਨੂੰ ਮਿਹਣਾ ਦਿੰਦੇ ਚੰਗੇ ਨਹੀਂ ਲੱਗ ਰਹੇ, ਤੇ ਤੁਸੀਂ ਇਹ ਕਿਉਂ ਨਹੀਂ ਵੇਖ ਰਹੇ ਕਿ ਉਹ ਹੁਣ ਦੁਬਾਰਾ ਉਹ ਫੇਰ ਆ ਗਿਆ। ਮੈਂ ਕਿਹਾ ਵੀ ਉਹ ਮੁਲਕ ਤੇ ਉਧਰ ਬੋਰਿਸ ਜੌਨਸਨ ਵੀ ਹਜੇ ਹੁਣ ਸਾਨੂੰ ਨਾ ਤੁਸੀਂ ਕੋਈ ਮਿਹਣਾ ਦਿਓ, ਤੁਹਾਡੇ ਨਾਲੋਂ ਅਸੀਂ ਫੇਰ ਵੀ ਚੰਗੇ ਹਾਂ, ਕੋਈ ਸਟਰਗਲ ਤੇ ਹੈ ਇੱਥੇ। ਐਨੀਵੇ, ਫਿਰ ਉਹ کہندا ਕਿ ਮੈਂ ਵਿੱਚੋਂ ਇੱਕ ਦੋ ਬੰਦ ਛੱਡ ਰਿਹਾ ਹਾਂ। ਅੱਗੇ ਉਹ ਕਹਿੰਦੇ ਆ, ہن ਅਸੀਂ ਜਿਹੜੀਆਂ ਗੱਲਾਂ ਨੂੰ ਮੂਲਵਾਦ ਦੇ ਨਾਲ ਕਰ ਲਿਆ ਜੀ, ਆਹ ਤੇ ਜੀ ਉਹ ਜੀ, ਕਹਿੰਦਾ ਮੈਨੂੰ ਜੁੜਿਆ ਜੜ੍ਹਾਂ ਦੇ ਨਾਲ ਰਹਿਣ ਦੇ। ਜੜ੍ਹਾਂ ਉੱਥੇ ਅਪੋਸਟ੍ਰੋਫੀ ਦੇ ਕੌਮਿਆਂ ਦੇ ਵਿੱਚ ਹੈ, ਉਹਨਾਂ ਨੂੰ ਪਤਾ ਕਿ ਮੈਂ ਕੀ ਕਹਿ ਰਿਹਾ ਕਿ ਮੇਰੀ ਜੜ੍ਹ ਦਾ ਮਤਲਬ ਉਹ ਜੜਤਾ ਨਹੀਂ ਹੈ। ਮੈਨੂੰ ਜੁੜਿਆ ਜੜ੍ਹਾਂ ਦੇ ਨਾਲ ਰਹਿਣ ਦੇ, ਫੁੱਲ ਕਹਿਣ ਕੰਡਾ ਚਲੋ ਕਹਿਣ ਦੇ। ਇਹ ਕੌਣ ਨੇ ਇਹ ਜਿਹੜੇ ਫੁੱਲ ਨੇ? ਮੈਂ ਤਾਂ ਸਿੱਧਾ ਕਹਿਣਾ, ਇਹ ਸਾਡੇ ਵਿਸ਼ਵ ਵਿਦਿਆਲੇ ਦੇ ਪੜ੍ਹੇ ਹੋਏ ਵਿਦਿਆਰਥੀ ਨੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪੜ੍ਹਾਇਆ ਹੀ ਇਹ ਗਿਆ ਕਿ ਯੂਟੋਪੀਆ ਤੇ ਕਲਾਸਰੂਮ ਹੈ, ਯੂਟੋਪੀਆ ਤੇ ਸਾਡੀ ਯੂਨੀਵਰਸਿਟੀ ਹੈ, ਯੂਟੋਪੀਆ ਤੇ ਤੁਹਾਡੀ ਪੜ੍ਹਾਈ ਹੈ। ਪੜ੍ਹਾਈ ਕਾਹਦੀ ਆ? ਕਿਹੜਾ ਗਿਆਨ ਆ ਉਹਦੇ 'ਚ? ਕੋਈ ਸਵਾਲ ਤੇ ਉੱਠਿਆ ਨਹੀਂ। ਸਾਡੇ generations of students pass on ਕਰ ਗਈਆਂ, ਕੋਈ ਸਵਾਲ ਤੇ ਉੱਠਿਆ ਹੀ ਨਹੀਂ, ਕੋਈ ਸਵਾਲ ਤੇ ਬਣਿਆ ਹੀ ਨਹੀਂ, ਕਿਸੇ ਸਵਾਲ ਨੂੰ ਤੇ ਪਿੱਛੇ ਲਗਨ ਤੇ ਲੱਗੀ ਹੋਈ ਨਹੀਂ। ਰੁਜ਼ਗਾਰ ਬਣ ਗਿਆ ਤੇ ਉਹੋ ਹੀ ਸਾਰਾ ਕੁਝ ਹੋ ਗਿਆ। ਤੇ ਠੀਕ ਹੈ ਫਿਰ, ਵੈਸੇ ਗਿਆਨ ਦਾ ਕੰਮ ਰੁਜ਼ਗਾਰ ਨਹੀਂ ਹੁੰਦਾ। ਇਹ ਪੰਜਾਬ ਦਾ ਟ੍ਰੈਡੀਸ਼ਨ ਇਹ ਹੈ, ਗਿਆਨ ਦਾ ਮਤਲਬ ਸੰਘਰਸ਼ ਦੇ ਵਿੱਚ ਆਪਣਾ ਲੋਕਾਂ ਦੀ ਪਛਾਣ ਕਰਕੇ ਉੱਥੇ ਲੜਨ ਦੇ ਨਾਲ ਹੈ, ਗੁਰੂ ਨਾਨਕ ਤੋਂ ਲੈ ਕੇ ਬਾਬਾ ਫਰੀਦ ਤੋਂ ਲੈ ਕੇ, ਤੇ ਇਹ ਸਾਡੇ ਆਰਗੈਨਿਕ ਇੰਟੈਲੈਕਚੁਅਲਸ ਦੀ ਇਹ ਪਛਾਣ ਰਹੀ ਹੈ। ਇਹ ਰੁਜ਼ਗਾਰ ਨੂੰ ਮਾੜਾ ਮੰਨਿਆ ਗਿਆ ਉੱਥੇ। ਇਹ ਹੁਣ ਨਵਿਆਂ ਨੇ ਉਹਨੂੰ ਇਹੇ ਜਿਹੇ ਨੂੰ ਕਹਿਣਾ ਕਿ ਲੜਨ ਵਾਲੇ ਪਾਸੇ ਲਾਓ ਤੇ ਇਹਨਾਂ ਨੂੰ ਕਹਿਣਾ ਇਹ ਤਾਂ ਯਾਰ ਕੰਡੇ ਵਾਂਗੂ ਉਲਝਦੇ ਫਿਰਦੇ, ਇਹ ਤਾਂ ਲਹੇ ਵਾਂਗੂ ਚੰਬੜਦੇ ਫਿਰਦੇ ਆ, ਇਹ ਤਾਂ ਲੜਾਕੇ ਆ, ਇਹਨਾਂ ਦੇ ਅੰਦਰ ਕੋਈ ਨਰਮੀ ਨਹੀਂ ਹੈ, ਵਗੈਰਾ ਵਗੈਰਾ ਵਗੈਰਾ। ਸੰਤ ਰਾਮ ਉਦਾਸੀ ਇੱਕ ਉਸ ਥਾਂ ਦੇ ਉੱਤੇ ਵੀ ਪਿੰਡ ਦੇ ਉੱਪਰ ਜਿਹੜਾ ਇੱਕ ਓਪਰੇਸ਼ਨ ਹੈ ਅੰਡਰਸਟੈਂਡਿੰਗ ਦਾ, ਉਹਦੇ ਵੱਲ ਇਸ਼ਾਰਾ ਕਰ ਰਿਹਾ ਹੈ। ਔਰ ਫਿਰ ਉਹ ਫੁੱਲ ਦੀ ਆਪਣੀ ਕਿਸਮ ਘੜਦੇ ਆ, ਮੈਨੂੰ ਖਿੜਿਆ ਕਪਾਹ ਦੇ ਵਾਂਗ ਰਹਿਣ ਦੇ, ਘੱਟ ਮੰਡੀ ਵਿੱਚ ਮੁੱਲ ਪੈਂਦੇ ਪੈਣ ਦੇ, ਮੈਨੂੰ ਰਹਿਣ ਦੇ। ਉਹਨੂੰ ਸਾਰਾ ਪਤਾ ਹੈ ਕਿ ਮੈਂ ਜਿੱਥੇ ਰਹਿਣਾ ਚੁਣ ਰਿਹਾ, ਇੱਥੇ ਕੋਈ ਚੰਗੇ ਹਾਲ ਨਹੀਂ ਹੈਗੇ। ਤੂੰ ਤਾਂ ਮੇਰੀਆਂ ਹੀ ਮਹਿਕਾਂ ਨੂੰ ਉਧਾਲ ਕੇ, ਫੁੱਲੀ ਫਿਰਦੀ ਵਲੈਤਾਂ 'ਚ ਖਿਲਾਰ ਕੇ, ਮੈਨੂੰ ਰਹਿਣ ਦੇ, ਮੇਰੀਆਂ ਹੀ ਮਹਿਕਾਂ ਨੂੰ ਉਧਾਲ ਕੇ। ਮੈਨੂੰ ਘਿਰਿਆ ਕਸਾਈਆਂ ਦੇ ਵਿੱਚ ਰਹਿਣ ਦੇ। ਐਡੀ ਵੱਡੀ ਲਾਈਨ ਹੈ ਇਹ। ਮੈਨੂੰ ਘਿਰਿਆ ਕਸਾਈਆਂ ਦੇ ਵਿੱਚ ਰਹਿਣ ਦੇ, ਓ ਮੈਨੂੰ ਐਵੇਂ ਪਛੋਤਾਈਆਂ 'ਚ ਨਾ ਪੈਣ ਦੇ, ਮੈਨੂੰ ਰਹਿਣ ਦੇ। ਅੱਗੇ ਉਹ ਕਹਿੰਦਾ ਹੈ, ਇੱਥੇ ਉਹ ਫਿਰ ਪੰਜਾਬ ਦਾ ਵਿਜ਼ਨ ਖੜਾ ਕਰਦਾ ਹੈ। ਇੱਥੇ ਪ੍ਰੋਫੈਸਰ ਪੂਰਨ ਸਿੰਘ ਫੇਰ ਸੰਤ ਰਾਮ ਉਦਾਸੀ ਥਾਣੀ ਨਵਾਂ ਇੱਕ ਉਚਾਰ ਆਪਣਾ ਖੜਾ ਕਰਦੇ ਆ, ਜਿਹਨੂੰ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਆ ਨਾ ਕਿ ਇਹ ਟੈਂ ਨਾ ਮੰਨਣ ਕਿਸੇ ਦੀ, ਖੜ ਜਾਣ ਡਾਂਗਾਂ ਮੋਢੇ ਤੇ ਉਲਾਰ ਕੇ, ਪਿਆਰ ਨਾਲ ਇਹ ਕਰਨ ਗੁਲਾਮੀ, ਇਸ ਤੋਂ ਨਹੀਂ ਤੇ ਇਹ ਟੈਂ ਨਹੀਂ ਇਹ ਕਿਸੇ ਦੀ ਮੰਨ। ਕੀ ਕਹਿੰਦਾ ਹੈ? ਮੇਰੇ ਵਿੱਚ ਹੈ ਪਹਾੜ ਜਿੰਨਾ ਭਾਰ ਨੀ, ਮੈਨੂੰ ਖੁੱਲ੍ਹੇ ਡੁੱਲ੍ਹੇ ਪਿਆਰ ਦਾ ਹੰਕਾਰ ਨੀ, ਮੇਰੇ ਵਿੱਚ ਹੈ ਪਹਾੜ ਜਿੰਨਾ ਭਾਰ ਨੀ, ਮੈਨੂੰ ਖੁੱਲ੍ਹੇ ਡੁੱਲ੍ਹੇ ਪਿਆਰ ਦਾ ਹੰਕਾਰ ਨੀ। ਇਹ ਪੂਰਨ ਸਿੰਘੀ ਜ਼ਮੀਨ ਹੈ। ਉਹ ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼, ਕਰੇ ਜੋਦੜੀ ਨੀ ਇੱਕ ਦਰਵੇਸ਼। ਮੈਂ ਇਹ ਸਮਝ ਰਿਹਾ ਕਿ ਉਹ ਆਪਣੀ ਗੱਲ ਕਰਦਿਆਂ ਹੋਇਆਂ ਪੰਜਾਬ ਦੇ ਸੰਕਟ ਦੀ, ਪੰਜਾਬ ਦੀਆਂ ਆਪਣੀਆਂ ਸਮੱਸਿਆਵਾਂ ਦੀ, ਜਿਹਦੇ 'ਚ ਅਸੀਂ ਫਸੇ ਹੋਏ ਹਾਂ, ਉਹਨਾਂ ਨੂੰ ਹਾਜ਼ਰ ਨਾਜ਼ਰ ਰੱਖਦਾ ਹੋਇਆ ਇਹ ਕਹਿ ਰਿਹਾ ਕਿ ਮੇਰਾ ਇੱਥੇ ਮੋਹ ਹੈ, ਮੇਰੀ ਇੱਥੇ ਹੀ ਹੈ ਜਿਹੜੀ ਮੇਰੀ ਥਾਂ ਹੈ, ਮੈਂ ਹੋਰ ਕਿਸੇ ਥਾਂ ਦੇ ਉੱਤੇ ਰਹਿਣਾ ਮਨਜ਼ੂਰ ਹੀ ਨਹੀਂ ਹੈ। ਮੈਂ ਇਹ ਸਮਝਦਾ ਕਿ ਅਸੀਂ ਜਿਹੜਾ ਅੱਜ ਕੱਲ੍ਹ ਇਹ ਕਰਨਾ ਗਿੱਝ ਗਏ ਨਾ ਕਿ ਪੰਜਾਬ ਤੇ ਜੀ ਇਹਨਾਂ ਦਾ ਹੀ ਹੈ, ਸਾਡਾ ਕੀ ਹੈ, ਮੈਂ ਇਹ ਸਮਝਦਾ ਕਿ ਉਹਨਾਂ ਨੂੰ ਸਾਡੇ ਆਪਣੇ ਕਵੀਆਂ ਨੂੰ ਪੜ੍ਹਨਾ ਆਉਣਾ ਚਾਹੀਦਾ। ਤੇ ਜਦੋਂ ਇਹ